ਪੰਜਾਬੀਓ, Kangana Ranaut ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਆ। ਜਿਵੇਂ ਕਿ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਾਂ, ਪਹਿਲਾਂ ਵਾਂਗੂ ਇੱਕ ਨਵੀਂ ਅਪਡੇਟ ਜਿਹੜੀ ਕਿ ਉਹ ਕਹਿ ਰਹੀ ਹੈ ਵੀ ਮੈਨੂੰ ਧਮਕੀ ਦੇ ਰਹੇ ਨੇ। ਨਵੀਂ ਨਵੀਂ ਗੱਲ ਇਹ ਕਹਿੰਦੀ ਮੈਨੂੰ ਧਮਕੀ ਦੇ ਰਹੇ ਨੇ ਪੰਜਾਬ ਦੇ ਕਿ ਜਿਹੜੇ ਨੌਜਵਾਨ ਨੇ ਉਹ ਮੈਨੂੰ ਧਮਕੀ ਦੇ ਰਹੇ ਨੇ। ਕਾਹਦੇ ਵਾਸਤੇ? ਫਿਲਮ ਦੀ ਪ੍ਰਮੋਸ਼ਨ ਦੁਬਾਰਾ ਕਰਨ ਦੀ ਫਿਰਾਕ ਦੇ ਵਿੱਚ ਆ Kangana Ranaut। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ Kangana Ranaut film ਲਵਾਉਣ ਦੀ ਫਿਰਾਕ ਦੇ ਵਿੱਚ ਆ। ਤੇ ਸਿੰਘੋ, ਅੱਜ ਮੈਂ ਤੁਹਾਡੇ ਸਾਹਮਣੇ ਇਹਦਾ ਉਹ ਖੁਲਾਸਾ ਕਰੂੰਗਾ ਜਿਹੜਾ ਕਿ ਤੁਸੀਂ ਕਿਸੇ ਵੀ ਚੈਨਲ ਦੇ ਉੱਤੇ ਹਾਲੇ ਤੱਕ ਨਹੀਂ ਦੇਖਿਆ ਹੋਣਾ, ਕਿਉਂਕਿ ਗੱਲ ਹੀ ਕੁਛ ਇਹੋ ਜਿਹੀ ਆ। ਮੇਰੀ ਅੱਖ ਇਸੇ ਗੱਲ ਦੇ ਉੱਤੇ ਆ ਕਿ ਸਾਡੇ ਪੰਜਾਬ ਦੇ ਵਿੱਚ ਫਿਲਮ ਆਪਾਂ ਨੇ ਨਹੀਂ ਲੱਗਣ ਦੇਣੀ, ਕਿਉਂਕਿ ਧਮਕੀਆਂ ਦੀ ਗੱਲ ਜਿਹੜੀ ਇਹ ਕਰਦੀ ਹੈ, ਜਿਵੇਂ ਕਿ ਵਿੱਕੀ ਥਾਮਸ ਨੇ ਦਿੱਤੀ ਸੀ ਧਮਕੀ, ਆਪਣੀ ਵੀ ਧਮਕੀ ਸੀ, ਤਾਂ ਉਹਦੇ ਵਿੱਚ ਨਾਮ ਆਪਣਾ ਜਾ ਜੁੜਦਾ। ਤਾਂ ਹੁਣ ਜਿਹੜੀ ਗੱਲ ਹੈ, ਇਹ ਨਵੀਂ ਜਿਹੜੀ ਇਹਨੇ ਗੱਲ ਕਹੀ ਹੈ, ਮੈਂ ਤੁਹਾਡੇ ਸਾਹਮਣੇ ਧਰੂੰਗਾ, ਤਾਂ ਅੱਗੇ ਦਾ ਫੈਸਲਾ ਤੁਸੀਂ ਖੁਦ ਕਰਨਾ ਹੋਊਗਾ। ਮੈਂ ਤੁਹਾਨੂੰ ਰੋਜ਼ ਕਲਾਉਣਾ ਵੀ ਆਪਾਂ ਨੇ ਇਹ ਫਿਲਮ ਕਦੇ ਵੀ ਲੱਗਣ ਨਹੀਂ ਦੇਣੀ ਤੇ ਤੁਸੀਂ ਮੇਰਾ ਦੇਣਾ ਹੋਊਗਾ ਸਾਥ। ਤਾਂ ਅੱਗੇ ਦੀ ਰਣਨੀਤੀ ਹੈ ਜਿਹੜੀ ਉਹ ਮੈਂ ਆਪਾਂ ਕਰਦੇ ਹਾਂ, ਜਿਹੜੀ ਕਿ ਆਪਣੇ ਮਤਲਬ ਵਿਚਾਰ ਆਪਾਂ ਕਰਦੇ ਹਾਂ ਸਾਂਝੇ। ਪਰ ਉਸ ਤੋਂ ਪਹਿਲਾਂ ਕਿ ਜਿਹੜੀ ਇਹਦੀ ਨਵੀਂ ਗੱਲਬਾਤ ਆ ਉਹ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਇਹਦੇ ਇਰਾਦੇ ਕੀ ਨੇ, ਇਹ ਚਾਹੁੰਦੀ ਕੀ ਹੈ। ਆ ਤੁਹਾਡੇ ਸਾਹਮਣੇ ਨਵੀਂ ਜਿਹੜੀ ਕਿ ਗੱਲਬਾਤ ਆ ਉਹ ਦਿਖਾਉਣਾ ਤੁਹਾਨੂੰ।
यहाँ पे सबसे ज्यादा डिस्टर्बिंग ये है कि आ, मुझे ऐसे प्रोजेक्ट किया जा रहा है कि जैसे मान लो मैं कोई फिक्शनल स्टोरी शूट कर रही हूँ कि मैंने ये चीज को ऐसे इमेजिन किया है। ये एक तथ्य पे आधारित, हम तो पैदा भी नहीं हुए थे जब ये तथ्य हुए थे और जब ये काम हुए थे, तो उसके लिए भी मुझे टारगेट किया जा रहा है। आ, मैंने सोचा था कि ये एक ऐसी फिल्म है, ऐतिहासिक फिल्म है और जो घटनाएं हुई हैं उन पे फिल्म बना के हमारी पीढ़ियों को पता चलेगा कि क्या-क्या घटना। इस इस मंशा से मैंने एक डेमोक्रेसी को लेके हमारी एक थ्री टाइम प्राइम मिनिस्टर जो है उनके लिए एक फिल्म बनाई और जिस तरह से इस देश में आ, मेरी आवाज दबाई जा रही है, धमकियां, गाली गलौच हर दिन मुझे जो है आ, तो आप सोच सकते हैं कि मेरी क्या मनोदशा होगी इस वक्त पे। मैं खड़ी हूँ, ये बहुत बड़ी बात है। मुझे इतना मेरा ब्लड प्रेशर लो हो गया है कि आ, एक मिनट तो मुझे दिख भी नहीं रहा था जब मुझे ये सब चीजों का पता चला।
ਕਹਿੰਦੀ ਮੈਨੂੰ ਦਿਖ ਵੀ ਨਹੀਂ ਰਿਹਾ ਸੀ ਜਦੋਂ ਮੈਨੂੰ ਇਸ ਗੱਲ ਦਾ ਪਤਾ ਚੱਲਿਆ। ਤਾਂ ਹੁਣ ਗੱਲ ਕੀ ਹੈ, ਦੇਖ ਕੰਗਣਾ, ਮੇਰੀ ਇੱਕ ਸਿੱਧੀ ਜਿਹੀ ਗੱਲ ਹੈ, ਮੈਂ ਪੰਜਾਬ ਦਾ ਇੱਕ ਉਹ ਵਾਸੀ ਆ ਵੀ ਸਾਡੇ ਅੰਦਰ ਚਾਹੇ ਮੇਰੇ ਬਾਣਾ ਪਾਇਆ ਨਹੀਂ ਪਾਇਆ, ਚਾਹੇ ਮੇਰੇ ਕੋਈ ਦਸਤਾਰ ਬੰਨ੍ਹੀ ਜਾਂ ਨਹੀਂ ਬੰਨ੍ਹੀ, ਪਰ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਚਾਹੇ ਤੂੰ ਮੇਰੇ ਲਈ ਬੰਦਾ ਹੁੰਦੀ, ਚਾਹੇ ਤੂੰ ਹੁਣ ਔਰਤ ਹੈ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੂੰ ਚਲਾਉਂਦੀ ਹੋਵੇਂਗੀ ਕਲਮ, ਤੂੰ ਇਹਨਾਂ ਗੱਲਾਂ ਨੂੰ ਨਹੀਂ ਜਾਣਦੀ, ਪਰ ਜਿਹੜੇ ਆ ਹੱਥ ਆ ਨਾ, ਜੇਕਰ ਤੂੰ ਫਿਲਮ ਲਾਈ ਤਾਂ ਇਹ ਹੱਥ ਪਹਿਲਾਂ ਸਭ ਤੋਂ ਤੇਰੀ ਗਰਦਨ ਦੇ ਉੱਤੇ ਹੋਊਗਾ। ਤੇਰੀ ਗਰਦਨ ਫੜਨਗੇ ਇਹ ਹੱਥ। ਆਹ ਆ ਗੌਰ ਨਾਲ ਦੇਖ ਲੈ ਇਹ ਹੱਥ। ਪਰ ਮੈਂ ਕਹਿੰਦਾ ਵੀ ਸਾਡੇ ਸਿੰਘਾਂ ਨੂੰ ਜਿਵੇਂ ਪਹਿਲਾਂ ਤੁਸੀਂ ਨੇ ਮੇਰਾ ਸਾਥ ਦਿੱਤਾ, ਉਸੇ ਹੀ ਪ੍ਰਕਾਰ ਤੁਸੀਂ ਦੁਬਾਰਾ ਤੋਂ ਇਹਨੂੰ ਇਹ ਪਤਾ ਲਵਾਉਣਾ। ਉਹ ਬੰਦਾ ਜਿਹੜਾ ਕੋਲੇ ਬੈਠਾ, ਮੈਂ ਜ਼ਿਆਦਾ ਲੰਬੀ ਨਹੀਂ ਕਰਨਾ ਚਾਹੁੰਦਾ ਸੀ ਗੱਲ, ਉਹ ਕਹਿੰਦਾ ਹੈ ਵੀ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਵਿੱਚ ਇਹ ਫਿਲਮ ਸਾਨੂੰ ਦੇਖਣ ਨੂੰ ਮਿਲ ਜਾਊਗੀ। ਉਹ ਕਹਿੰਦੀ ਵੀ ਇਹ ਦੇਖਣੀ ਵੀ ਜ਼ਰੂਰੀ ਹੈ ਕਿ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਵੀ ਇਤਿਹਾਸ ਹੈ ਕੀ ਸੀ। ਪਰ ਗੱਲ ਬੜੀ ਗੰਭੀਰ ਹੈ, ਜਿਹੜੀ ਕਿ ਮੈਨੂੰ ਐਂ ਲੱਗਦਾ ਵੀ ਜਿਵੇਂ ਜਾਂ ਤਾਂ ਕਿਤੇ ਕੰਗਣਾ ਦਾ ਹੀ ਟਾਈਮ ਖਤਮ ਹੋ ਚੁੱਕਿਆ, ਕਿਉਂਕਿ ਇੱਕ ਬੰਦੇ ਨੇ ਇਤਿਹਾਸ ਦੇ ਨਾਲ ਜੁੜੀ ਹੋਈ ਗੱਲ ਹੋਵੇ, ਇੰਨੀ ਹਾਹਾਕਾਰ ਮੱਚ ਗਈ ਹੋਵੇ ਤੇ ਬੰਦਾ ਫੇਰ ਵੀ ਯਾਰ ਉਸੇ ਗੱਲ ਦੇ ਮਗਰ ਜਾਵੇ। ਕਿਤੇ ਨਾ ਕਿਤੇ ਮੈਨੂੰ ਲੱਗਦਾ ਜਿਵੇਂ ਕੋਈ ਜ਼ਿਆਦਾ ਹੀ ਫੋਕਸ ਕਰ ਰਹੀ ਹੈ ਇਸ ਗੱਲ ਦਾ ਉਹ ਵੀ ਮੈਂ ਸਿੱਖਾਂ ਦੇ ਉੱਤੇ ਫਿਲਮ ਇਹ ਬਣਾ ਕੇ ਛੱਡੂੰਗੀ। ਪਰ ਇਹ ਤੇਰੀ ਭੁੱਲ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ ਵੀ ਜੇਕਰ ਤੂੰ ਫਿਲਮ ਲਾਵੇਂਗੀ ਜਾਂ ਰਿਲੀਜ਼ ਕਿਸੇ ਵੀ ਹਾਲ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਰਿਲੀਜ਼ ਹੁੰਦੀ ਹੈ, ਤਾਂ ਮੈਂ ਤੈਨੂੰ ਪੱਕੇ ਤੌਰ ਤੇ ਕਹਿਣਾ ਵੀ ਤੇਰੀ ਗਰਦਨ ਮੇਰੇ ਹੱਥ ਦੇ ਵਿੱਚ ਹੋਊਗੀ। ਇਹ ਲਿਖ ਲਈ ਤੂੰ ਮੇਰੀ ਗੱਲ। ਪੂਰੀ ਦੁਨੀਆ ਦੇ ਵਿੱਚ ਇਹ ਡੰਕਾ ਵੱਜਣਾ ਵੀ ਇੱਕ ਪੰਜਾਬ ਦਾ ਨੌਜਵਾਨ ਆਇਆ ਸੀ ਤੇ Kangana Ranaut ਦਾ ਕੰਮ ਹੋ ਗਿਆ। ਕਿਉਂਕਿ ਦੇਖੋ, ਭਾਵਨਾਵਾਂ ਹੁੰਦੀਆਂ ਨੇ। ਅਸੀਂ ਜੇ ਅਗਰ ਤੁਹਾਡਾ ਇਤਿਹਾਸ ਮਰੋੜੀਏ ਜਾਂ ਫਿਰ ਤੁਹਾਡਾ ਕੋਈ ਹੋਰ ਮਤਲਬ ਗੱਲਾਂ ਬਾਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਦਈਏ, ਮੰਨਦੇ ਆਂ ਵੀ ਤੂੰ ਇੱਕ ਐਕਟਰ ਸੀ, ਹੁਣ ਇੱਕ ਨੇਤਾ ਵੀ ਆ, ਪਰ ਇਹਦਾ ਮਤਲਬ ਇਹ ਨਹੀਂ ਵੀ ਤੂੰ ਜਿਵੇਂ ਚਾਹੇ ਕਿਸੇ ਦੇ ਵੀ ਉੱਤੇ ਕੋਈ ਫਿਲਮ ਬਣਾ ਦੇ। ਤੂੰ ਕਹਿੰਦੀ ਵੀ ਆਪਣੀ ਕਲਾ ਹੁੰਦੀ ਹੈ ਇਹ। ਕਲਾ ਮੰਨਦੇ ਆ ਵੀ ਕਲਾ ਇੱਕ ਪਾਸੇ ਹੁੰਦੀ ਹੈ, ਜਿਹੜੀ ਗੱਲਬਾਤ ਇਤਿਹਾਸ ਦੇ ਨਾਲ ਜਾ ਕੇ ਜੁੜਦੀ ਹੈ। ਬਾਕੀ ਸਿੰਘਾਂ ਦੇ ਨਾਲ ਖਾਸ ਕਰਕੇ ਸਿੰਘ, ਉਹ ਗੱਲਬਾਤ ਆ ਸਿੰਘਾਂ ਦੇ ਵਿੱਚ ਕਿ ਇੱਕ ਵਾਰੀ ਛੇੜ ਤਾਂ ਲਏ, ਪਰ ਬੜਾ ਹੀ ਔਖਾ ਕੰਮ ਆ ਜਿਹੜਾ ਕਿ ਮੈਂ ਹਰ ਰੋਜ਼ ਤੇਰੇ ਉੱਤੇ ਨਿਗਾਹ ਰੱਖੀ ਹੋਈ ਆ ਮੈਂ ਵੀ ਸਾਡੇ ਇਤਿਹਾਸ ਨੂੰ ਮਰੋੜਨ ਦੀ ਜਿਹੜੀ ਕਿ ਸਭ ਤੋਂ ਜ਼ਿਆਦਾ ਤੇਜ਼ੀ ਦੇ ਨਾਲ ਵਧਣ ਵਾਲੀ ਔਰਤ ਸਾਡੇ ਇਤਿਹਾਸ ਵੱਲ ਨੂੰ ਕੱਲੀ ਤੂੰ ਆ, ਹੋਰ ਬੰਦੇ ਨੇ ਕਿਸੇ ਨੇ ਜੁਰਤ ਨਹੀਂ ਕੀਤੀ। ਤੇ ਤੂੰ ਕਹਿੰਦੀ ਮੈਂ ਸਿੱਖਾਂ ਦਾ ਇਤਿਹਾਸ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣਾ ਚਾਹੁੰਦੀ ਆ। ਜੇ ਤੂੰ ਇਹ ਗੱਲ ਤੇ ਫਿਲਮ ਬਣਾਉਂਦੀ ਸੀ ਤਾਂ ਮੈਂ ਤੁਹਾਨੂੰ ਅੱਜ ਵੀ ਰਾਏ ਦਿੰਨਾ ਤੈਨੂੰ ਵੀ ਤੂੰ ਕਿਸੇ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਜਾ ਕੇ ਮੱਥਾ ਟੇਕ ਕੇ ਸਾਡੇ ਜਿਹੜੇ ਮਤਲਬ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਨਾਲ ਮੀਟਿੰਗ ਕਰਨੀ ਸੀ, ਜਿਹੜੇ ਸਾਡੇ ਵੱਡੇ ਆਗੂ ਸਾਹਿਬਾਨ ਹੁੰਦੇ ਨੇ, ਵੀ ਭਾਈ ਮੈਂ ਫਿਲਮ ਬਣਾਉਣਾ ਚਾਹੁੰਦੀ ਆ। ਉਹਦੇ ਵਿੱਚ ਸਾਡਾ ਹੋ ਸਕਦਾ ਕੋਈ ਸਿੰਘ ਵੀ ਵਗ ਜਾਂਦਾ, ਪਰ ਮੈਂ ਇੱਕ ਗੱਲ ਕਹੂੰਗਾ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਰੋਲ ਤਾਂ ਕੋਈ ਅਦਾ ਕਰ ਹੀ ਨਹੀਂ ਸਕਦਾ, ਕਿਉਂਕਿ ਜਿਹੜੀ ਉਹਨਾਂ ਦੇ ਵਿੱਚ ਗੱਲਬਾਤ ਸੀ ਉਹ ਬਹੁਤ ਉੱਚ ਕੋਟੀ ਦੀ ਸੀ, ਜਿਹੜੀ ਨੂੰ ਤੁਸੀਂ ਇੱਕ ਆਮ ਬੰਦੇ ਨੂੰ ਲੈ ਕੇ ਫਿਲਮ ਬਣਾਉਣ ਚੱਲੇ ਸੀ ਵੀ ਅਸੀਂ ਇਹਨੂੰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ ਬਣਾ ਦਿਆਂਗੇ। ਹਰ ਕੋਈ ਬੰਦਾ ਉਹਦਾ ਰੋਲ ਅਦਾ ਨਹੀਂ ਕਰ ਸਕਦਾ। ਤਾਂ ਹੁਣ ਤੂੰ ਕਹੀ ਜਾਂਦੀ ਸੀ ਵੀ ਮੈਨੂੰ ਧਮਕੀਆਂ ਦਿੰਦੇ ਸੀ ਪੰਜਾਬ ਦੇ ਜਿਹੜੇ ਕਿ ਵਾਸੀ ਨੌਜਵਾਨ, ਮੈਨੂੰ ਦਿਖਣੋਂ ਹਟ ਗਿਆ ਸੀ। ਇਹ ਤਾਂ ਹਲੇ ਦਿਖਣੋਂ ਹੀ ਹਟਿਆ ਸੀ ਭਾਈ। ਜੇਕਰ ਤੂੰ ਫਿਲਮ ਲਵਾ ਦਿੰਨੀ ਐ ਤਾਂ ਮੈਂ ਪੱਕੇ ਤੌਰ ਤੇ ਕਹਿਣਾ ਵੀ ਤੇਰੀ ਗਰਦਨ ਮੇਰੇ ਹੱਥ ਦੇ ਵਿੱਚ ਹੋਊਗੀ। ਇਹ ਲਿਖ ਲਈ ਗੱਲ ਮੇਰੀ, ਤੁਹਾਡੇ ਲਈ ਹੋਊਗੀ ਇਹ ਧਮਕੀ, ਸਾਡੇ ਲਈ ਸਾਡੇ ਗੁਰੂਆਂ ਦਾ ਜਿਹੜਾ ਕਿ ਜਿਵੇਂ ਸਾਨੂੰ ਮਤਲਬ ਸਾਡੇ ਇਤਿਹਾਸ ਦੇ ਵਿੱਚ ਸਿਖਾਇਆ ਜਾਂਦਾ, ਕਿਉਂਕਿ ਫਿਰ ਕੋਈ ਤਾਂ ਹੁੰਦਾ ਨਾ ਇੱਕ ਪਹਿਲ ਕਰਨ ਵਾਲਾ। ਸਾਡੇ ਜਿਵੇਂ ਪੰਜਾਬ ਦੇ ਵਿੱਚੋਂ ਸਾਡੇ ਭਗਤ ਸਿੰਘ ਵਰਗੇ ਨੇ, ਉਹਨਾਂ ਨੇ ਸਾਡਾ ਸਿਰ ਉੱਚਾ ਕੀਤਾ, ਸਾਨੂੰ ਤੁਰਨ ਜੋਗਰੇ ਕੀਤਾ ਕਿ ਸਾਡੇ ਪੰਜਾਬ ਦਾ ਪੂਰੀ ਦੁਨੀਆ ਦੇ ਵਿੱਚ ਡੰਕਾ ਹੈ। ਪੰਜਾਬੀ ਹੋਣ ਤੇ ਸਾਨੂੰ ਮਾਣ ਮਹਿਸੂਸ ਹੁੰਦਾ। ਤੇ ਕੰਗਣਾ ਤੂੰ ਪੰਜਾਬ ਦਾ ਸਾਡੇ ਦਾ ਇਤਿਹਾਸ ਮਰੋੜਨ ਚੱਲੀ ਸੀ, ਇਹ ਅਸੀਂ ਕਦੇ ਨਹੀਂ ਹੋਣ ਦਿੰਦੇ। ਇਹ ਤੂੰ ਦਿਲ ਦੇ ਵਿੱਚੋਂ ਭੁਲੇਖਾ ਕੱਢ ਦੇ, ਫਿਲਮ ਆਪਦੀ ਰਿਜੈਕਟ ਕਰਕੇ ਕੋਈ ਹੋਰ ਫਿਲਮ ਬਣਾ ਲਾ। ਜੇਕਰ ਤੂੰ ਸਿੱਖਾਂ ਦੇ ਫਿਲਮ ਬਣਾਉਣਾ ਚਾਹੁੰਦੀ ਵੀ ਆ, ਲੈ ਤੈਨੂੰ ਮੈਂ ਕਹਿਣਾ ਵੀ ਤੂੰ ਸਾਡੇ ਅਕਾਲ ਤਖਤ ਸਾਹਿਬ ਤੇ ਆ ਕੇ ਮੱਥਾ ਟੇਕ ਕੇ ਉੱਥੇ ਸਾਡੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਵੱਡੀਆਂ, ਉਹਨਾਂ ਦੇ ਨਾਲ ਮੀਟਿੰਗ ਕਰਕੇ ਕੋਈ ਵੀ ਇਤਿਹਾਸ ਦਾ ਜਿਹੜਾ ਸੱਚ ਹੈ ਉਹਦੇ ਰੋਲ ਜਿਹੜੇ ਕਿ ਕੁਛ ਨਾ ਕੁਛ ਤੂੰ ਲੈ ਸਕਦੀ ਹੈ। ਪਰ ਆਹ ਜਿਹੜੀ ਫਿਲਮ ਬਣਾਉਂਦੀ ਸੀ ਇਹ ਨਹੀਂ ਅਸੀਂ ਚੱਲਣ ਦੇਣੀ, ਕਿਉਂਕਿ ਸਾਡੇ ਸੰਤਾਂ ਦੀ ਜਿਹੜੀ ਕਿ ਛਵੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਮਾੜੀ ਦਿਖਾਈ ਹੋਈ ਹੈ।
ਸੋ ਮੇਰੀ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਜਿਹੜਾ ਕੋਈ ਨਵਾਂ ਭੈਣ ਭਰਾ ਚੈਨਲ ਤੇ ਹੁੰਦਾ, ਉਹ ਅੱਗੇ ਤੱਕ ਵੀਡੀਓ ਨੂੰ ਨਾ, ਵੈਸੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਵੇ, ਪੰਜਾਬ ਦੇ ਪ੍ਰਤੀ ਜਿਹੜਾ ਪਾਉਨੇ ਆ। ਪਰ ਮੇਰੀ ਅਪੀਲ ਆ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਕਿ ਜਿਹੜੀ ਇਹਦੀ ਨਵੀਂ ਅਪਡੇਟ ਆਉਂਦੀ ਹੈ, ਇਹਨੂੰ ਗਰੁੱਪਾਂ ਵਿੱਚ ਧੱਕ ਦਿਆ ਕਰੋ ਤਾਂ ਕਿ ਇਹ ਬਾਲੀਵੁੱਡ ਤੱਕ ਜਾਵੇ, ਇਹਨੂੰ ਪਤਾ ਲੱਗੇ ਸਾਡੇ ਨੌਜਵਾਨ ਪੰਜਾਬ ਦੇ ਵਿੱਚ ਬੈਠੇ ਆ ਮੈਨੂੰ ਟੱਕਰ ਦੇਣ ਦੇ ਲਈ। ਮੇਰੀ ਸਾਰਿਆਂ ਨੂੰ ਅਪੀਲ ਆ, ਜਿਹਦੇ ਹੱਥ ਲੱਗਦੀ ਹੈ ਵੀਡੀਓ, ਅੱਗੇ ਤੱਕ ਜਾਣ ਦਿਓ। ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ।